ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ 21H, ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਇਹ ਪਿੰਡ ਦੋਸਤੋ, ਕੇਸਰੀ ਸਿੰਘਪੁਰਾ ਤੇ ਕਰਨਪੁਰ ਦੇ ਨੇੜੇ ਇਹ ਪਿੰਡ ਰਹਿ ਜਾਂਦਾ ਹੈ। ਰਾਜਸਥਾਨ ਦੇ ਵਿੱਚੋਂ ਜਿਹੜੀਆਂ ਵੀਡੀਓ ਬਣਾਉਣੇ ਆ ਇੱਥੇ, ਇਹ ਵੀਰਾਂ ਦਾ ਕਨਸੈਪਟ ਕੁਛ ਇਦਾਂ ਦਾ ਹੈ ਵੀ ਜਿਹੜਾ ਬਾਈ ਪਸ਼ੂ ਖਰੀਦਣਾ ਚਾਹੁੰਦਾ ਉਹਨੂੰ ਸੌਖਾ ਇਹ ਹੋ ਜਾਂਦਾ ਵੀ ਰੇਟ ਜਿਹੜੇ ਇੱਥੇ ਦੱਸੇ ਜਾਂਦੇ ਆ ਉਹ ਘਰ ਦੀ ਪਹੁੰਚ ਵਾਲੇ ਜ਼ਿਆਦਾਤਰ ਹੁੰਦੇ ਆ। ਅੱਜ ਇਸ ਬਾਈ ਕੋਲ 7 ਗਾਵਾਂ ਤੁਹਾਨੂੰ ਦਿਖਾਉਣੀਆਂ, 3 ਗਾਵਾਂ ਪਰਲੇ ਪਾਸੇ ਬੱਧੀਆਂ ਤੁਸੀਂ ਦੇਖ ਸਕਦੇ ਹੋ, 4 ਉਰਲੇ ਪਾਸੇ ਹੈ। ਇਹਨਾਂ ਦੇ ਵਿੱਚੋਂ ਇੱਕ ਬੜਾ ਸੋਹਣਾ ਰੰਗ, ਦੇਸੀ ਨਸਲਾਂ ਜਿਵੇਂ ਆਪਾਂ ਗੈਰ ਜਾਂ ਸਾਹੀਵਾਲ ਦੀ ਗੱਲ ਕਰਦੇ ਹਾਂ ਦੋਸਤੋ, ਤਾਂ ਇੱਕ ਬਹੁਤ ਸੋਹਣੇ ਰੰਗ ਰੂਪ ਦੀ ਇਹ ਵੈੜ ਫੋਰ ਸੇਲ ਹੈ। ਇਹ ਵੀ ਤੁਹਾਨੂੰ ਇਸੇ ਵੀਡੀਓ ਦੌਰਾਨ ਦਿਖਾਊਂਗਾ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਇੱਕ ਕਰਕੇ ਸਾਰੇ ਪਸ਼ੂ ਆਪਾਂ ਤੋਰਦੇ ਵੀ ਜਾਵਾਂਗੇ, ਨਾਲ ਰੇਟ ਬਾਈ ਤੋਂ ਪੁੱਛਦੇ ਜਾਵਾਂਗੇ। ਸੋ ਤਸੱਲੀ ਕਰਨ ਲਈ ਆਜੋ ਜੇ, ਬਾਕੀ ਜੋ ਕੀਮਤਾਂ ਦੱਸਣਗੇ ਬਾਈ ਹੋਰੀ ਮੇਰੇ ਖਿਆਲ ਚੋਂ ਘਰ ਪਹੁੰਚਦੀਆਂ ਹੀ ਹੋਣਗੀਆਂ। ਆਓ ਮਿਲੀਏ, ਇਧਰਲੇ ਪਾਸੋਂ ਸ਼ੁਰੂਆਤ ਕਰਦੇ ਹਾਂ। ਲਾਸਟ ਉੱਤੇ ਤੁਹਾਨੂੰ ਇੱਕ ਨਗੀਨਾ ਹੀ ਦਿਖਾਊਂਗਾ ਜਿਹੜਾ ਸਾਹੀਵਾਲ ਜਾਂ ਗਿਰ ਨਸਲ ਚ ਪੈਂਦਾ, ਉਹ ਤੁਹਾਨੂੰ ਦਿਖਾਊਂਗਾ। ਹਰਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰ।
ਸੱਤ ਨਗ ਅੱਜ ਆਪਣੇ ਕੋਲ ਹੈ।
ਹਾਂਜੀ ਜਗਜੀਤ ਬਾਈ।
ਅੱਛਾ, ਰੇਟ ਆਪਣੇ ਉਸੇ ਤਰ੍ਹਾਂ ਹੀ ਹੋਣਗੇ 500 ਕਿਲੋਮੀਟਰ ਤੱਕ?
ਹਾਂਜੀ ਹਾਂਜੀ, ਘਰ ਪਹੁੰਚਾ ਜੀ ਹਾਂਜੀ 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 ਹਾਂਜੀ।
ਠੀਕ ਹੈ ਬਾਈ, ਸ਼ੁਰੂਆਤ ਤੁਹਾਡੇ ਹੱਥ ਬੈਕ ਸਾਈਡ ਤੇ ਗਾਂ ਖੜੀ ਹੈ।
ਹਾਂ ਜਗਜੀਤ ਬਾਈ, ਇਹ ਦੂਜਾ ਸੂਆ ਬੈਠ ਸੂੰਦੀ ਹੈ ਜੀ।
ਠੀਕ ਹੈ,
ਤੇ ਪਏ ਆ ਹਜੇ 12-15 ਦਿਨ ਪਏ ਬੈਠ 'ਚ।
12-15 ਦਿਨ ਹਜੇ ਲੈ ਜੂ। ਅੱਛਾ, ਕਿੰਨੇ ਚ ਪਹੁੰਚ ਕਰ ਦਿਓਗੇ ਜੀ?
ਹਾਂਜੀ ਜਗਜੀਤ ਬਾਈ। ਇਹ ਜਗਜੀਤ ਬਾਈ ਆਪਾਂ 82,000 ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਤੋਰੀਂ ਬਾਈ। ਦੋਸਤੋ 82,000 ਚ ਘਰੇ ਪਹੁੰਚ ਜੂਗੀ 500 ਕਿਲੋਮੀਟਰ ਤੱਕ।
ਹਾਂ ਚੱਲ
ਦੂਜਾ ਸੂਆ ਸੂੰਦੀ ਹੈ, ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ।
ਜਗਜੀਤ ਬਾਈ, ਪਹਿਲੇ ਸੂਏ ਦੁੱਧ 22 ਕਿਲੋ ਰੱਖਿਆ ਵੱਛੀ ਨੇ, ਠੰਡੀ ਮਿੱਠੀ ਬਹੁਤ ਆ ਵੱਛੀ ਜੀ।
ਠੀਕ ਹੈ, ਸੋ ਠੰਡੀ ਸੀਲ ਫੁੱਲ ਹੈ। ਪਹਿਲੇ ਸੂਏ ਦੁੱਧ ਬਾਈ ਦੱਸਦਾ ਵੀ 22 ਕਿਲੋ ਵਾਂਗੂ ਇਹਨੇ ਪਾਇਆ।
ਬਾਹਰ ਲੰਮੀ ਕੱਢ ਬੱਚਾ ਚਲੋ।
ਸੋ ਦੁੱਧ ਤੁਹਾਡੀ ਸਮਝਦਾ, ਪਰ 500 ਕਿਲੋਮੀਟਰ ਤੱਕ ਪਹੁੰਚ ਬਾਈ ਕਰ ਦੂਗਾ। ਲਿਆਓ ਵੀਰੇ, 82,000 ਰੁਪਏ ਦੇ ਵਿੱਚ ਇਹਦੀ ਪਹੁੰਚ ਹੋ ਜੂਗੀ 500 ਕਿਲੋਮੀਟਰ ਤੱਕ। ਹਜੇ ਦਿਨ ਲੈਂਦੀ ਹੈ ਸੂਣ ਚ, ਢਾਂਚਾ ਸੋਹਣਾ ਹੈ। ਇਹ ਪਹਿਲੇ ਨੰਬਰ ਤੇ ਤੁਸੀਂ ਮੀਡੀਅਮ ਹਾਈਟ ਦੇ ਵਿੱਚ ਇਸ ਵੈੜ ਨੂੰ ਦੇਖ ਲਓ। ਬੰਦੇ ਬਾਈ। ਇਹਦੇ ਨਾਲ ਬਾਈ ਜਿਹੜੀ ਗਾਂ ਖੜੀ ਹੈ,
ਇਹ ਜਗਜੀਤ ਬਾਈ ਰਾਤ ਹੀ ਸੂਈ, ਆਪਣੇ ਘਰੇ ਸੂਈ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਬਾਈ ਇਹਦਾ?
ਹਾਂਜੀ ਹਾਂਜੀ। ਇਹ ਜਗਜੀਤ ਬਾਈ 70,000 ਪਹੁੰਚ ਹੈ ਜੀ।
70,000 ਪਹੁੰਚ। ਬੱਚਾ ਇਹਨੇ ਕੀ ਦਿੱਤਾ?
ਬੱਚਾ ਦਿੱਤਾ ਵੀਰ, ਰਾਤ ਆਪਣੇ ਘਰੇ ਸੂਈ ਹੈ, ਸਾਰੀ ਪ੍ਰੋਪਰ ਆਪਣੇ ਕੋਲ ਵੀਡੀਓ ਆ।
ਬੱਚਾ ਬੱਚਾ। ਠੀਕ ਹੈ, ਓਕੇ,
ਤੇ ਜੇ ਜੂਰ ਦੀ ਕਿਵੇਂ ਵੀ ਠੰਡੀ ਮਿੱਠੀ ਬਹੁਤ, ਧਾਰ ਦੀ ਬਾਹਲੀ ਪੋਲੀ ਵੈੜ ਆ ਜੀ।
ਠੀਕ ਹੈ।
ਹਾਂਜੀ।
ਖੋਲੀ ਬਾਈ, ਉਹ ਤਾਂ ਇਹਦਾ ਥਣ ਹੀ ਦੋਸਤੋ ਦੱਸੂਗਾ ਤੁਹਾਨੂੰ। 70,000 ਚ ਘਰੇ ਪਹੁੰਚ ਜੂਗੀ ਜਿਹੜਾ ਵੀਰ ਖਰੀਦਣਾ ਚਾਹੇ। ਇਹ ਵੀ ਦਰਮਿਆਨੇ ਜੇ ਕੱਦ ਕਾਠ ਦੀ ਹੈ, ਪਰ ਥਣ ਬੜਾ ਸੋਹਣਾ ਲੱਗਾ।
ਦੁੱਧ ਜਗਜੀਤ ਬਾਈ ਆਪਾਂ ਉਹ ਗੱਲ ਹੈ ਕਿ 18 ਤੋਂ 20 ਕਿਲੋ ਦੁੱਧ ਨਾਰਮਲ ਵੱਛੀ ਦੇ ਦੂਗੀ, ਹੋਊਗੀ ਮੱਝ ਵਰਗਾ ਦੁੱਧ ਹੀ ਤਾਂ।
ਠੀਕ ਹੈ, ਸੋ ਦੁੱਧ ਸੰਘਣੇ ਦੀ ਰਹੂਗੀ। ਖੈਰ ਆ ਕੇ ਦੇਖਿਓ ਵੀ ਦੁੱਧ ਤੁਸੀਂ ਇਹਦਾ ਕਿੰਨਾ ਚੋਲੋਗੇ। ਹਾਈਟ ਦੀ ਜੱਜਮੈਂਟ ਕਿਉਂਕਿ ਬਾਈ ਜੀ ਹੋਰੀ ਬਸ ਮੋੜ ਲਓ ਬਾਈ, ਇਹਨਾਂ ਨੇ ਤੁਰਨਾ ਸਾਰੀਆਂ ਗਾਵਾਂ ਨਾਲ, ਤੁਹਾਨੂੰ ਕੁਛ ਇਵੇਂ ਵੀ ਜੱਜਮੈਂਟ ਹੋਊਗੀ।
ਥਣ ਚੰਗਾ ਲੱਗਾ ਦੋਸਤੋ, 70,000 ਚ ਪਹੁੰਚ ਹੈ। ਬਾਕੀ ਤੁਸੀਂ ਗੱਲਬਾਤ ਕਰ ਲਿਓ ਬਾਈ ਦੇ ਨਾਲ, ਕੁਛ ਵਿੱਚੋਂ ਮਾਨ ਤਾਨ ਵੀ ਹੋ ਜਾਂਦਾ ਹੁੰਦਾ। ਸੋ ਇਹ ਤੁਸੀਂ 2 ਨੰਬਰ ਦੇ ਉੱਤੇ ਇਸ ਵੈੜ ਨੂੰ ਦੇਖ ਲਓ। ਇਹਦੇ ਨਾਲ ਇੱਕ ਹੋਰ ਸੂਈ ਸਵਾਈ ਗਾਂ। ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹ ਵੀ ਕੱਲ੍ਹ ਹੀ ਸੂਈ ਹੈ ਜਗਜੀਤ ਬਾਈ।
ਕੱਲ੍ਹ ਹੀ ਸੂਈ ਹੈ। ਇਹਦੇ ਬੱਚਾ ਕੀ ਦਿੱਤਾ ਬਾਈ?
ਇਹ ਬੱਚੀ ਹੈ ਜਗਜੀਤ ਬਾਈ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ?
ਇਹ ਜਗਜੀਤ ਬਾਈ 85,000 ਆ ਜੀ।
85,000।
ਹਾਂਜੀ, ਘਰ ਪਹੁੰਚ।
ਦੋਸਤੋ, ਇਹਦੀ ਵੱਛੀ ਤੁਹਾਨੂੰ ਦਿਖਾਊਂਗਾ। ਘਰ ਪਹੁੰਚ, ਰੇਟ 85,000।
ਕੱਲ 2 ਵਜੇ ਦਿਨੇ ਸੂਈ ਹੈ ਜੀ।
ਠੀਕ ਹੈ, ਸੋ ਕੱਲ੍ਹ ਹੀ ਸੂਈ ਹੈ, ਸੋਹਣੀ ਵੱਛੀ ਨੂੰ ਜਨਮ ਦਿੱਤਾ ਇਹਨੇ।
ਥੋੜਾ ਜਿਹਾ ਜਗਜੀਤ ਬਾਈ ਇਹ ਰੱਸੇ ਦਾ ਕਰਦੀ ਆ, ਕਿੱਥੋਂ ਆਪਾਂ ਲਈ ਆ, ਖੁੱਲੀ ਫਿਰਦੀ ਗਾਂ ਲਈ ਹੋਈ ਹੈ ਜੀ ਫਾਰਮ ਚੋਂ।
ਠੀਕ ਹੈ, ਓਕੇ,
ਹਾਂਜੀ, ਤੀਜੇ ਸੂਏ ਸੂਈ ਹੈ, ਦੁੱਧ 25 ਕਿਲੋ ਦੇ ਕਰੀਬ ਰੱਖਿਆ ਹੋਇਆ ਗਾਂ ਨੇ ਜੀ।
ਠੀਕ ਹੈ। ਇੱਥੋਂ ਹੀ ਘੁਮਾ ਲਿਓ ਅੱਗੋਂ ਬਾਈ, ਘੁਮਾ ਲਿਓ ਵਾਪਸ। ਸੋ ਦੋਸਤੋ, 25 ਕਿਲੋ ਦੁੱਧ ਬਾਈ ਕਹਿੰਦਾ ਵੀ ਪਾਇਆ ਇਹਨੇ ਦੂਜੇ ਸੂਏ 'ਚ।
ਨਾਰਮਲ ਸੇਵਾ ਸੀ ਕਿੱਥੋਂ ਲਈ ਬਾਈ, ਚੰਗੀ ਸੇਵਾ ਹੈ ਗਾਂ, ਤੀ ਨੂੰ ਵੀ ਹੱਥ ਮਾਰ ਦੂਗੀ ਗਾਂ ਦਾ। ਦੇਖੋ ਢਾਂਚਾ ਲੇਵਾ ਦੇਖੋ, ਥਣ ਚਵਾਈ ਬਾਹਲੀ ਚੰਗੀ ਗਾਂ ਹੈ, ਚਵਾ ਚੂ ਲੱਗਿਆ ਜੀ।
ਠੀਕ ਹੈ, ਇਹਦੇ ਨਾਲ ਵੱਛੀ ਹੈ ਦੋਸਤੋ,
ਹਾਂਜੀ, ਇਹ ਨਾਲ ਜਗਜੀਤ ਵੀਰ ਬੱਚੀ ਹੈ ਜੀ।
ਤੇ ਇਹਦੀ ਪਹੁੰਚ ਹੋਊਗੀ 85,000।
ਹਾਂਜੀ,
ਇਹ ਤੋਂ ਬਾਅਦ ਚ ਆਪਾਂ ਪਰਲੇ ਪਾਸੇ ਤਿੰਨ ਗਾਵਾਂ ਖੜੀਆਂ ਉਹ ਦਿਖਾਉਣੇ ਆ। ਇਹ ਵੈੜ ਲਾਸਟ ਉੱਤੇ ਦਿਖਾਉਣੀ ਆ ਤੁਹਾਨੂੰ। ਸੋ ਆਪਾਂ ਪਹਿਲਾਂ ਉਹਨਾਂ ਬਾਰੇ ਗੱਲਬਾਤ ਬਾਈ ਨਾਲ ਕਰਦੇ ਹਾਂ। ਹਰਵਿੰਦਰ ਬਾਈ, ਜਿਹੜੀ ਇਹ ਵੈੜ
ਇਹ ਤੀਜਾ ਸੂਆ ਸੂੰਦੀ ਹੈ ਬਾਈ, ਕੋਈ 15 ਦਿਨ, 12 13 ਦਿਨ, 15 ਦਿਨ ਲੈ ਜੂਗੀ ਜੀ।
ਆ, ਕੀ ਰੇਟ ਰਹਿਣਾ ਇਹਦਾ?
ਇਹ ਜਗਜੀਤ ਬਾਈ ਹੁਣ ਤਾਂ 78,000 ਰੁਪਏ ਪਹੁੰਚ ਕਰਾਂਗੇ ਜੀ।
ਠੀਕ ਹੈ,
ਬਾਕੀ ਕੋਈ ਬੰਦਾ ਤਿਆਰੀ ਤੋਂ ਲਊਗਾ ਉਹਦੀ ਕੀਮਤ ਅੱਡ ਹੋਊਗੀ, ਅੱਜ ਦੀ ਕੀਮਤ ਹੈ ਜੀ ਇਹ।
ਠੀਕ ਹੈ, ਓਕੇ। ਸੋ ਅੱਜ 78,000 ਚ ਘਰੇ ਪਹੁੰਚ।
ਵੱਡੀ ਵੱਡੀ ਹਾਈਟ ਦੇਖੋ ਗਾਂ ਦੀ, ਦੇਖੋ ਫਿਕਸ ਲੇਵੇ ਦੀ ਹੈ ਜੀ। ਦੁੱਧ 24-25 ਕਿਲੋ ਰੱਖਿਆ ਜੀ ਦੂਜੇ ਸੂਏ, ਤੀਜੇ ਸੂਏ ਸੂਣਾ ਜੀ, ਦੂਜਿਆਂ 'ਚ ਵੀ ਚੱਲਦੀ ਆ। ਆਪਾਂ ਜਿਹੜੀ ਜੈਨੂਇਨ ਗੱਲ ਆ ਉਹੀ ਕਵਾਂਗੇ।
ਠੀਕ ਹੈ। ਸੋ ਤੀਜਾ ਸੂਆ ਸੂੰਦੀ ਹੈ, ਦੁੱਧ ਬਾਈ ਦੱਸਦਾ ਵੀ ਸੋਹਣਾ ਦਿੱਤਾ ਇਹਨੇ ਦੂਜੇ ਸੂਏ 'ਚ।
ਬਾਕੀ ਲੇਵੇ ਲੂਵੇ ਦੀ ਦੇਖੋ, ਹਾਈਟ ਦੇਖੋ ਗਾਂ ਦੀ ਜੀ।
ਸੋ ਹਾਈਟ ਸੋਹਣੀ ਹੈ, ਹਵਾਨਾ ਫਿਕਸ ਜਾ ਬਾਈ, ਮੋੜ ਲਿਓ। ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਗਾਂ ਇਹ ਤੋਂ ਅੱਗੇ, ਉਹਦੇ ਸਿੰਗ ਹੈਗੇ ਆ।
ਹਾਂ ਜਗਜੀਤ ਬਾਈ ਉਹ ਸੂਈ ਹੋਈ ਹੈ ਜੀ, ਉਹ ਪਰਸੋਂ ਦੀ ਸੂਈ, ਉਹਦੇ ਮਗਰ ਹੀ ਬੱਚੀ ਹੈ ਜੀ।
ਠੀਕ ਹੈ, ਠੀਕ ਹੈ। ਕੀ ਇਹਦੀ ਡਿਮਾਂਡ ਰਹੂਗੀ ਬਾਈ?
ਇਹ 44,000 ਰੁਪਏ ਪਹੁੰਚ ਕਰਾਂਗੇ ਜੀ।
ਕਿੰਨੇ ਚ?
44,000।
44।
ਹਾਂਜੀ, 44,000 ਰੁਪਏ।
ਠੀਕ ਹੈ, 40 ਤੇ 4, 44,000 ਚ ਪਹੁੰਚ ਹੋਊਗੀ ਦੋਸਤੋ। ਸਿੰਗ ਇਹਦੇ ਹੈਗੇ ਆ, ਉਹ ਤੁਸੀਂ ਦੇਖ ਹੀ ਲੈਣੇ ਆ। ਵੱਛੀ ਇਹਦੇ ਨਾਲ।
ਇਹਦੇ ਨਾਲ ਬੱਚੀ ਹੈ, ਦੁੱਧ ਹੈਗਾ ਬੱਚੀ ਗਾਂ ਥੱਲੇ 13-14 ਕਿਲੋ। ਹਾਂਜੀ,
ਠੀਕ ਹੈ, ਹਵਾਨਾ ਚੰਗਾ ਦਿਖਾਉਂਦੀ ਹੈ ਤੇ 44,000 ਚ ਘਰੇ ਪਹੁੰਚ ਜੂਗੀ ਜਿਹੜੇ ਵੀਰ ਨੇ ਲੈਣੀ।
ਹਾਈਟ ਹੂਈਟ ਦੇਖੋ, ਬਹੁਤ ਚੰਗੀ ਗਾਂ, ਇਕੱਲੇ ਸਿੰਗ ਸਿੰਗ ਹੀ ਹੈ ਜੀ, ਛੋਟੇ ਕਿਸਾਨ ਵਾਸਤੇ ਦੁੱਧ ਵਾਸਤੇ ਬਹੁਤ ਵਧੀਆ ਗਾਂ ਹੈ ਜੀ।
ਲਿਆਓ ਬਾਈ, ਘੁਮਾ ਲਓ।
ਇੱਕ ਹੋਰ ਲਾਸਟ ਉੱਤੇ ਇਸੇ ਸਾਈਡ ਤੇ ਵੈੜ ਆ, ਫਿਰ ਆਪਾਂ ਤੁਹਾਨੂੰ ਇਹ ਜਿਹੜੀ ਗਿਰ ਨਸਲ ਦੇ ਵਿੱਚ ਪੈਂਦੀ ਗਾਂ ਇਹ ਦਿਖਾਉਣੇ ਆ। ਇਹ ਤੋਂ ਪਹਿਲਾਂ ਆਪਾਂ ਇੱਕ ਹੋਰ ਵੈੜ ਜਿਹੜੀ ਉਹ ਦੇਖ ਲਈਏ। ਹਰਵਿੰਦਰ ਬਾਈ, ਜਿਹੜੀ ਇਹ ਲਾਸਟ ਉੱਤੇ ਗਾਂ?
ਇਹ ਜਗਜੀਤ ਬਾਈ ਪਏ ਆ ਕੋਈ 20 ਦਿਨ ਪਏ ਆ ਵੱਛੀ ਸੂਣ ਚ।
ਅੱਛਾ।
ਤੀਜਾ ਸੂਆ ਸੂਣਾ ਹੈ।
ਠੀਕ ਹੈ, ਇਹ ਕੀ ਭਾਅ ਚ ਦੇ ਦਿਆਂਗੇ ਬਾਈ?
ਜਗਜੀਤ ਬਾਈ, ਅੱਜ 75,000 ਦੀ ਗਾਂ ਦੇਵਾਂਗੇ, ਦੁੱਧ 24-25 ਕਿਲੋ ਰੱਖਦੀ ਹੈ ਜੀ।
ਠੀਕ ਹੈ, ਲੈ ਚੱਲੀਏ ਬਾਈ। ਸੋ ਅੱਜ 75,000 ਚ ਘਰ ਪਹੁੰਚ ਹੋਊਗੀ, ਦੁੱਧ 24-25 ਕਿਲੋ ਬਾਈ ਕਹਿੰਦਾ ਪਾ ਦੂਗੀ, ਅਜੇ 20 ਦਿਨਾਂ ਦੀ ਕੱਚੀ ਹੈ।
ਹਾਂਜੀ, ਥੋੜਾ ਖੁੱਲੀ ਫਿਰਦੀ ਆ, ਤਾਂ ਕਰਕੇ ਥੋੜਾ ਜਿਹਾ ਕਰਦੀ ਹੈ ਜੀ, ਹੋਰ ਤਾਂ ਕੋਈ ਗੱਲ ਨਹੀਂ।
ਠੀਕ ਹੈ। ਸੋ ਖੁੱਲੀ ਫਿਰਦੀ ਆਈ ਹੈ। ਰੰਗ ਦੋਸਤੋ ਸੋਹਣਾ ਹੈ। ਇਹ ਵੀ ਖੁੱਲੀ ਫਿਰਦੀ ਆਈ ਹੈ। ਮੋੜ ਲਿਓ ਹਰਿੰਦਰ ਭਾਈ।
ਭਾਈ ਭਰੂਗੀ ਤਾਂ ਬਹੁਤ ਸੋਹਣਾ ਭਰੂਗੀ ਜਗਜੀਤ ਬਾਈ।
ਠੀਕ ਹੈ, ਉਹ ਚੰਗੀ ਭਰੂਗੀ, ਹਜੇ ਦਹਿਣੇ ਲੈਂਦੀ ਹੈ ਸੂਣ ਚ। ਸੋ ਜਿਹੜੀ ਲਾਸਟ ਉੱਤੇ ਵੈੜ ਦਿਖਾਉਣੀ ਹੈ ਦੋਸਤੋ, ਇਹਦੇ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਹਰਵਿੰਦਰ ਬਾਈ, ਇਹ ਜਿਹੜੀ ਲਾਸਟ ਉੱਤੇ ਵੈੜ ਦਿਖਾਉਣੀ?
ਹਾਂਜੀ ਜਗਜੀਤ ਬਾਈ, ਇਹ ਗਿਰ ਆ ਜੀ।
ਗਿਰ ਨਸਲ ਦੀ ਹੈ?
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ?
ਜਗਜੀਤ ਬਾਈ, ਪਹਿਲਾ ਸੂਆ ਹੀ ਕਹਿਣ ਨੂੰ, ਪਰ ਦੂਜੇ ਚ ਵੀ ਚੱਲਦੀ ਹੈ ਜੀ, ਦੰਦਾਂ 'ਚ ਵੈੜ ਚੋਗੀ ਵੈੜ ਹੈ ਜੀ, ਪਹਿਲੇ ਸੂਏ ਸੂਣਾ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕਿੰਨੇ ਕੁ ਦਿਨ ਲੈ ਜੂਗੀ ਹਜੇ?
ਜਗਜੀਤ ਬਾਈ, ਇਹ ਜੇ ਮਾਲਕ ਦੇ ਦੱਸਣ ਮੁਤਾਬਕ ਤਾਂ 15 ਦਿਨ ਤੱਕ ਦਿਨ ਪੂਰੇ ਹੋਣ ਚ ਹੀ ਪਏ ਆ ਜੀ।
ਠੀਕ ਹੈ।
ਬਾਇਓ ਡਾਟਾ ਜੇ ਆਪਾਂ ਨੂੰ ਚਾਹੀਦਾ ਹੋਵੇ ਕਿਹੜੀ ਵੀ ਸੀਮਨ ਦਾ, ਆਪਾਂ ਨੂੰ ਕਿਹੜਾ ਸਾਰਾ ਬਾਇਓ ਡਾਟਾ ਦੇ ਦਾਂਗੇ, ਕਿਹੜੇ ਦੀ ਇਹਦਾ ਕਿਹੜਾ ਲੱਗਿਆ, ਮਾਂ ਕਿਹੜੀ, ਸਾਰਾ ਬਾਇਓ ਡਾਟਾ ਦੇ ਦਾਂਗੇ ਆਪਾਂ, ਕੋਈ ਮੰਗੂਦਾ ਹੋਊਗਾ ਤਾਂ।
ਅੱਛਾ, ਅੱਜ ਦਾ ਰੇਟ ਕੀ ਰਹੂਗਾ?
ਅੱਜ 1,11,000 ਹੈ ਜੀ।
1,11,000।
ਹਾਂਜੀ।
ਠੀਕ ਹੈ, ਤੋਰੀਏ ਬਾਈ ਨੂੰ। ਦੋਸਤੋ, ਅੱਜ ਦਾ ਰੇਟ 1,11,000 ਹੈ। ਗਿਰ ਨਸਲ ਦੀ ਇਹ ਗਾਂ, ਇਹ ਵੈੜ ਪਹਿਲਾ ਸੂਆ ਸੂੰਦੀ ਹੈ ਤੇ ਚਾਰ ਦੰਦ ਹੈ। ਬਹੁਤ ਸੋਹਣਾ ਰੰਗ ਦੋਸਤੋ, ਗੂੜਾ ਰੈੱਡ ਕਲਰ ਦੇ ਵਿੱਚ ਹੈ, ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ। ਇਹਦੇ ਛੋਟੀ ਜੀ ਐਕਸਟਰਾ ਇੱਕ ਸ਼ਾਖ ਜ਼ਰੂਰ ਹੈਗੀ ਹੈ, ਮਤਲਬ ਨਾਲ ਦੋ ਥਣਾਂ ਦੇ ਸੰਨ ਚ।
ਬਾਕੀ ਜਗਜੀਤ ਭਾਈ ਪੂਰੀ ਆਪਾਂ ਖਿੱਚ ਕੇ ਪੂਰੀ ਜਵਾਬਦਾਰੀ ਹੈ।
ਠੀਕ ਹੈ, ਓਕੇ। ਸੋ ਚੱਲਦੀ ਨਹੀਂ ਵੈਸੇ, ਦੱਸਿਆ ਤਾਂ ਜਾਂਦਾ ਵੀ ਕਈ ਵਾਰ।
ਆਪਾਂ ਵੀ ਰਕਮ ਭਰ ਕੇ ਲਈਏ ਜੀ, ਆਪਾਂ ਪੂਰੀ ਖਿੱਚ ਕੇ ਲਈਏ ਜੀ।
ਜਿੱਦਣ ਇਹ ਤਿਆਰ ਹੋਈ ਮੂੰਹ ਮੰਗਵੇਂ ਪੈਸੇ ਮਿਲਣਗੇ। ਇਦਾਂ ਦਾ ਰੰਗ ਹੈ, ਇਦਾਂ ਦੀ ਇਹਦੀ ਬਿਊਟੀ ਹੈ, ਢਾਂਚਾ ਤੁਸੀਂ ਦੇਖ ਲਓ। 1,11,000 ਚ ਘਰ ਪਹੁੰਚ ਜੂਗੀ ਅੱਜ, 15 ਦਿਨ ਹਜੇ ਬਾਕੀ ਹੈ। ਢਿੱਲ ਫੁੱਲ ਪਈ ਹੈ, ਰੰਗ ਬਹੁਤ ਸੋਹਣਾ ਦੋਸਤੋ, ਇਹ ਘੱਟ ਆਉਂਦੀਆਂ ਇਦਾਂ ਦੇ ਰੰਗ 'ਚ। ਤੁਸੀਂ ਦੇਖਿਓ, ਗੇਰੂ ਵਰਗਾ ਲਾਲ ਗੂੜਾ ਰੰਗ ਇਸ ਵੈੜ ਦਾ ਤੇ ਸੂਆ ਇਹਨੇ ਪਹਿਲਾ ਸੂਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਨਾਗਰ ਜਿਹੜਾ ਲਾਸਟ ਉੱਤੇ ਤੁਹਾਨੂੰ ਵਹਿੜ ਦਿਖਾਉਣੀ ਸੀ, ਬੜੀ ਸੋਹਣੀ ਵਹਿੜ ਆ ਦੋਸਤੋ, ਆ ਕੇ ਜਰੂਰ ਦੇਖਿਓ। ਜਿਹੜਾ ਦੇਸੀ ਨਸਲਾਂ ਦਾ ਸ਼ੌਂਕ ਰੱਖਦਾ, ਫਾਰਮ ਹੈ, ਖੁੱਲੀ ਛੱਡਣੀ ਹੈ ਤਾਂ ਹਰੇਕ ਭਰਾ ਪੁੱਛਿਆ ਕਰੂਗਾ ਵੀ ਲਈ ਕਿੱਥੋਂ ਹੈ, ਇਦਾਂ ਦੀ ਇਹਦੀ ਬਿਊਟੀ ਹੈ। ਸੋ ਬਾਕੀ ਤੁਸੀਂ ਆਪਦੀ ਸਮਝ ਵਰਤਿਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਹੋਊਗੀ। ਜਿਹੜੀ ਇਹ ਗਾਂ ਤੋਰੀ ਸੀ ਇਹਦੇ ਨਾਲ ਬੱਚਾ, ਇਹ ਵੱਛੀ ਡੱਬੀ ਸੋਹਣੀ ਵੱਛੀ ਹੈ। ਕੀਮਤਾਂ ਦੱਸਤੀਆਂ, ਪਾਸ ਕਰਨ ਵਾਸਤੇ ਪਸ਼ੂ ਤੁਸੀਂ ਇੱਥੇ ਜ਼ਰੂਰ ਪਹੁੰਚਿਓ। ਨੰਬਰ ਸਕਰੀਨ ਤੇ ਸਿੱਧਾ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।